ਮਿਰਨਾਲ ਸਾਡੇ ਸਤਕਾਰਯੋਗ ਪੋਚੋ ਮੰਡੀ ਦੇ ਵਿਧਾਇਕ ਹਲਕਾ ਮਾਸਟਰ ਜਸਕੀਰ ਸਿੰਘ ਜੀ ਸਾਡੇ ਬਟੰਡਾ ਸ਼ਹਿਰ ਦੇ ਪ੍ਰਧਾਨ ਆਮ ਆਦਮੀ ਪਾਰਟੀ ਸ੍ਰਿੰਦਰ ਬਿੱਟੂ ਜੀ ਸਾਡੇ ਲੋਕ ਸਭਾ ਅਨਚਾਰਜ ਸ਼੍ਰੀ ਰਕੇਸ਼ਪੁਰੀ ਜੀ ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਪੱਲਾ ਜਿਹੜਾ ਪ੍ਰਧਾਨ ਆਮ ਆਦਮੀ ਪਾਰਟੀ ਬਟੰਡਾ ਅਧਿਆਤਿ ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਨੇ ਸਾਰਿਆਂ ਨੂੰ ਸਾਰਿਆਂ ਦੇ ਜੜਦੀ ਕਲਾ ਦੀ ਕਾਮਨਾ ਕਰਦੇ ਹਾਂ ਨਾਲ ਹੀ ਅੱਜ ਬੜੀ ਇੱਕ ਚਿੰਤਾ ਦਾ ਵਿਸ਼ਾ ਵਿਹ ਦੁੱਖ ਵੀ ਹੈ ਕਿ ਮੈਂ ਉਸ ਨੂੰ ਗੈਰ ਸਮਾਜਿਕ ਅੰਸਰੀ ਕਹੂੰਗਾ ਜਿਹੜਾ ਕਿ ਸਮੇਂ-ਸਮੇਂ ਤੇ ਬੇਤੁਕੀਆਂ ਗੱਲਾਂ ਸਾਡੇ ਪੰਜਾਬ ਬਾਰੇ ਸਾਡੇ ਦੇਸ਼ ਬਾਰੇ ਉਹ ਕਰਦਾ ਹੈ ਗੁਰਪਤਵੰਤ ਪੰਨੂ ਸਿਕਸ ਫੋਰ ਜਸਟਿਸ ਸੰਸਾ ਦਾ ਮੁਖੀ ਹੈ ਔਰ ਉਸ ਵੱਲੋਂ ਬੀਤੇ ਦਿਨੇ ਟਿੱਪਣੀ ਕੀਤੀ ਗਈ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮਰਾਓ ਜੀ ਬੇਦਕਰ ਜਿਨ੍ਹਾਂ ਨੇ ਸਾਡਾ ਸੰਵਿਧਾਨ ਰਚਿਆ ਔਰ ਜਿੰਨਾ ਦੇ ਰਚੇ ਹੋਏ ਸੰਵਿਧਾਨ ਦੇ ਨਾਲ ਸਾਡੇ ਦੇਸ਼ ਦਾ ਸਮੁੱਚਾ ਪ੍ਰਬੰਧ ਸਮੁੱਚਾ ਢਾਂਚਾ ਬਖੋਬੀ ਚੱਲ ਰਿਹਾ ਹੈ ਔਰ ਉਹਨਾਂ ਪ੍ਰਤੀ ਬਹੁਤ ਹੀ ਮੰਦ ਭਾਗੀ ਟਿੱਪਣੀ ਕੀਤੀ ਔਰ ਨਾਲ ਹੀ ਉਹਨਾਂ ਨੇ ਕਿਹਾ ਕੱਲ ਨੂੰ ਭੀਮਰਾਓ ਵੀਰਕਰ ਜੀ ਜਨਮ ਦਿਹਾੜੇ ਤੇ ਜੋ ਕਿ ਸਾਰੇ ਦੇਸ਼ ਦੇ ਵਿੱਚ ਨਹੀਂ ਹਲਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਧੂਮ ਧਾਮ ਦੇ ਨਾਲ ਬੜੀ ਸ਼ਰਧਾ ਦੇ ਨਾਲ ਬੜੀ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਉਹਨਾਂ ਨੂੰ ਯਾਦ ਕੀਤਾ ਜਾਂਦਾ ਉਹਨਾਂ ਦੀ ਜ਼ਿੰਦਗੀ ਤੋਂ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲਦੀ ਹੈ ਉਨਾ ਬਾਰੇ ਬੜੇ ਬੇਹਦੀ ਜਿਹੜੇ ਮਾਰੀ ਟਿੱਪਣੀ ਕੀਤਾ ਨਾਲ ਹੀ ਕਿਹਾ ਕਿ ਅਸੀਂ ਉਹਨਾਂ ਦੇ ਕੱਲ ਨੂੰ ਬੁੱਤ ਤੋੜਾਂਗੇ ਸੋ ਇਸ ਸਬੰਧ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਇਸ ਦੀ ਬੁਰਜੋਰ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਗਈ ਹੈ ਔਰ ਸਾਰੇ ਪੰਜਾਬ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੇ ਸਤਕਾਰਯੋਗ ਐਮਐਲਏ ਸਾਹਿਬਾਨਾਂ ਨੇ ਸਾਡੇ ਸੰਗਠਨ ਦੇ ਆਗੂ ਸਾਹਿਬਾਨਾਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਹਲਕਿਆਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਕੱਲ ਨੂੰ ਇਹਨਾਂ ਬੁੱਤਾਂ ਦੇ ਰਾਖੀ ਆਮ ਆਦਮੀ ਪਾਰਟੀ ਦੇ ਵੱਖ-ਵੱਖ ਜਿਹੜੇ ਜ਼ਿੰਮੇਵਾਰ ਲੋਕ ਨੇ ਉਹਨਾਂ ਨੂੰ ਪਾਰਟੀ ਵੱਲੋਂ ਸੌਂਪੀ ਜਾਊਗੀ ਅਸੀਂ ਡਾਕਟਰ ਭੀਮਰਾਓ ਬੇਦਕਰ ਜੀ ਦਾ ਅੱਜ ਵੀ ਸਤਿਕਾਰ ਕਰਦੇ ਆਂ ਕੱਲ ਵੀ ਸਤਿਕਾਰ ਸਤਿਕਾਰ ਕਰਦੇ ਆਂ ਔਰ ਕਰਦੇ ਰਹਾਂਗੇ ਇਸ ਕਰਕੇ ਅਸੀਂ ਉਹਨਾਂ ਦੇ ਜਿੱਥੇ-ਜਿੱਥੇ ਬੁੱਤ ਲੱਗੇ ਉਹਨਾਂ ਬੁੱਤਾਂ ਦੀ ਰਾਖੀ ਕਰਾਂਗੇ ਔਰ ਨਾਲ ਹੀ ਡਾਕਟਰ ਭੀਮਰਾਓ ਜੀ ਬੇਦਕਰ ਆਮ ਆਦਮੀ ਪਾਰਟੀ ਹਰੇਕਸਾਲ ਹੀ ਉਹਨਾਂ ਦਾ ਜਨ ਦਿਹਾੜਾ ਉਹਨਾਂ ਵੱਲ ਸਾਡੇ ਵੱਲ ਬਣਾਇਆ ਜਾਂਦਾ ਕੱਲ੍ਹ ਨੂੰ ਵੀ ਅਸੀਂ ਬਠੰਡੇ ਸਾਡੇ ਸੈਕਟਰੀਅਟ ਦੇ ਕੋਲ ਉੱਥੇ ਬੋਤ ਲੱਗਿਆ ਹੋਇਆ ਉੱਥੇ ਇਕੱਠੇ ਵੀ ਹੋਵਾਂਗੇ ਉਹਨਾਂ ਨੂੰ ਸ਼ਰਦਾ ਦੇ ਫੁੱਲ ਭੇਂਟ ਕਰਾਂਗੇ ਔਰ ਨਾਲ ਹੀ ਬੇਨਤੀ ਹੈ ਕਿ ਗੁਰਪਤਵੰਤ ਪੰਨੂ ਵੱਲੋਂ ਪਹਿਲਾਂ ਵੀ ਬੇਤੁਕੀਆਂ ਜਿਹੜੀਆਂ ਗੱਲਾਂ ਉਹ ਕੀਤੀਆਂ ਜਾਂਦਗਰਾਂ ਜਾਣੇ ਕਿਉਂਕਿ ਉਸ ਨੂੰ ਮੈਂ ਕਿਹਾ ਗੈਰ ਸਮਾਜੀ ਅੰਸਰ ਹੈ ਔਰ ਸਾਡੇ ਭਾਈਚਾਰੇ ਦੇ ਵਿੱਚ ਫਿੱਕ ਪਾਉਣਾ ਔਰ ਸਾਡੇ ਭਾਈਚਾਰਨ ਤੋੜਨ ਦੇ ਲਈ ਫਿਰਕੂ ਗੱਲਾਂ ਕਰਨੀਆਂ ਉਸ ਦੀ ਪ੍ਰਾਣੀ ਆਤ ਹੈ ਪਰ ਮੈਂ ਔਰ ਨੂੰ ਦੱਸਣਾ ਚਾਹੁੰਨਾ ਕਿ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਰਵੈਤੀ ਪਾਰਟੀਆਂ ਦੀ ਗੱਲਾਂ ਚੱਲ ਜਾਂਦੀਆਂ ਸੀ ਔਰ ਸਾਨੂੰ ਇਸ ਗੱਲ ਦਾ ਫਖਰ ਵੀ ਹੈ ਗਰਵ ਵੀ ਹੈ ਵੀ ਜਿਸ ਵੀ ਮਾੜੇ ਆਂਸਰ ਨੇ ਕਿਸੇ ਮਾੜੀ ਘਟਨਾ ਨੂੰ ਅਯਾਮ ਦਿੱਤਾ ਹੈ ਤਾਂ ਆਮ ਆਦਮੀ ਪਾਰਟੀ ਨੇ ਉਸ ਮਾੜੇ ਆਂਸਰ ਨੂੰ ਉਸੇ ਲਹਿਜੇ ਦੇ ਵਿੱਚ ਜਵਾਬ ਦਿੱਤਾ ਹੈ ਜਿੰਨੀਆਂ ਵੀ ਮੰਦ ਭਾਗੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੋਈਆਂ ਨੇ ਸਾਰੀਆਂ ਘਟਨਾਵਾਂ ਨੂੰ ਆਮ ਆਦਮੀ ਪਾਰਟੀ ਨੇ ਟ੍ਰੇਸ ਕਰਕੇ ਜਿਹੜੇ ਜ਼ਿੰਮੇਵਾਰ ਲੋਕ ਆ ਮਾੜੇ ਆਂਸਰ ਹੈ ਉਹਨਾਂ ਨੂੰ ਸਿਝਾਵਾਂ ਵੀ ਦਿੱਤਿਆ ਨੇ ਤੇ ਉਹਨਾਂ ਦਾ ਜਿਹੜਾ ਨਕਾਬ ਆ ਉਹ ਲਾ ਕੇ ਤੇ ਲੋਕਾਂ ਦੇ ਸਾਹਮਣੇ ਉਹ ਪੇਸ਼ ਵੀ ਕੀਤਾ ਵੀ ਇਹ ਉਹ ਲੋਕ ਸੀ ਪਹਿਲਾਂ ਰਵਾਇਤੀ ਪਾਰਟੀਆਂ ਚੱਲ ਜਾਂਦਾ ਸੀ ਕਰਾਇਮ ਕਰਦੇ ਸੀ ਤੇ ਲੁਕ ਜਾਂਦੇ ਸੀ ਪਰ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ ਅਸੀਂ ਤਾਂ ਜੇ ਕੋਈ ਸਾਡਾ ਆਪ ਦਾ ਵੀ ਗਲਤ ਕੰਮ ਕਰਦਾ ਸੀ ਉਸ ਨੂੰ ਵੀ ਬਖਸ਼ੀ ਸਾਡੀ ਪਾਰਟੀ ਸੋ ਪੰਨੂ ਨੂੰ ਕਹਿੰਨੇ ਆ ਵੀ ਆਪਣੀਆਂ ਬੇਤੁਕੀਆਂ ਗੱਲਾਂ ਤੋਂ ਬਾਜ ਆ ਜਾ ਨਹੀਂ ਆਮ ਆਦਮੀ ਪਾਰਟੀ ਤੈਨੂੰ ਜ਼ਰੂਰ ਸਬਕ ਸਿਖਾਊਗੀ ਔਰ ਮੈਂ ਇਹ ਵੀ ਕਹਿਣਾ ਨਾਉ ਉਹਰੇ ਦੇਖਣ ਦੇ ਚਿਹਰੇ ਤੋਂ ਨਾ ਉਹ ਸਿੱਖ ਲੱਗਦਾ ਨਾ ਹਿੰਦੂ ਲੱਗਦਾ ਪਤਾ ਨਹੀਂ ਕੀ ਹੈ ਕੀ ਨਹੀਂ 70 75 ਸਾਲ ਦੀ ਉਹਦੀ ਉਮਰ ਹੈ ਜੇ ਉਹ ਨੂੰ ਇੰਨਾ ਹੀ ਪੰਜਾਬ ਪ੍ਰਤੀ 헤ਜ ਆ ਤਾਂ ਉਹ ਨੂੰ ਬੇਨਤੀ ਕਰਦੇ ਵੀ ਆ ਜਾ ਪੰਜਾਬ ਦੀ ਧਰਤੀ ਤੇ ਆ ਕੇ ਇਸ ਤਰ੍ਹਾਂ ਦੀ ਜਿਹੜੀ ਬੇਤੁਕੀ ਬਿਆਨਬਾਜ਼ੀ ਕਰ ਕਿਉਂਕਿ ਉੱਥੇ ਬੈਠਾ ਲੋਕਾਂ ਨੂੰ ਮਿਸਗ੍ਰੇਡ ਕਰਨਾ ਗਮਰਾਹ ਕਰਨਾ ਪੁਰਾਣੀ ਆਦਤ ਹੈ ਸੋ ਅਸੀਂ ਹਮੇਸ਼ਾ ਸਾਡੀ ਸੋਚ ਆ ਜਿਹੜੀ ਪੰਜਾਬ ਪੱਕੀ ਆ ਸਾਡੇ ਗੁਰੂਆਂ ਪੀਰਾਂ ਪਗੰਬਰਾਂ ਦੇਸ਼ ਭਗਤਾਂ ਦੀ ਧਰਤੀ ਆ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ ਔਰ ਗੁਰੂ ਦੀ ਬਾਣੀ ਵੀ ਸਾਨੂੰ ਹੱਕ ਸੱਚ ਤੇ ਇਨਸਾਫ ਦੀ ਗੱਲ ਕਰਨ ਦੇ ਲਈ ਸਾਨੂੰ ਸਿੱਖਿਆ ਦਿੰਦੀ ਆ ਸਾਡਾ ਜਿਹੜਾ ਸੰਵਿਧਾਨ ਆ ਉਹ ਵੀ ਸਾਨੂੰ ਹੱਕ ਸੱਚ ਤੇ ਇਨਸਾਫ ਦੀ ਗੱਲ ਕਰਨ ਦੇ ਲਈ ਸਾਡੇ ਸਮੁੱਚੇ ਢਾਂਚੇ ਨੂੰ ਚਲਾਉਂਦਾ ਸੋ ਸਾਡਾ ਦੇਸ਼ ਵਧੀਆ ਵੱਸ ਰਿਹਾ ਹੈ ਸਾਡਾ ਪੰਜਾਬ ਘੁਗ ਵੱਸ ਰਿਹਾ ਹੈ ਇਸ ਤਰ੍ਹਾਂ ਦੇ ਮਾੜੇ ਲੋਕਾਂ ਨੂੰ ਮਾੜੀਆਂ ਟਿੱਪਣੀਆਂ ਕਰਕੇ ਸਾਡੇ ਜਿਹੜੇ ਕੋਈ ਦੇਸ਼ ਭਗਤ ਆ ਜਿਹੜੇ ਸਾਡੇ ਮਹਾਨ ਲੋਕ ਆ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਉਹਨਾਂ ਪ੍ਰਤੀ અપਮਾਨਜਨ ਟਿੱਪਣੀਆਂ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਡਾਕਟਰ ਭੀਮਰਾਓ ਉਮੇਦਕਰ ਜੀ ਗੱਲ ਕਰ ਲਗੀ ਉਹ